ਰਾਮ ਰਾਮ ਜਪਣ ਵਾਲੇ ਅਤੇ ਮੂੰਗੀ ਮਸਰਾਂ ਸਮੇਤ ਅੰਚੋਪੜੀ ਰੋਟੀ ਖਾਣ ਵਾਲੇ ਕਮਿਊਨਿਟੀ ਦੇ ਵਿਅਕਤੀ ਵੱਲੋਂ ਆਪਣੇ ਸਾਥੀਆਂ ਨਾਲ ਰਾਜਿਆਂ ਵਰਗੀ ਫੀਲਿੰਗ ਲੈਣ ਵਾਲੇ ਵੱਡੀ ਗੱਡੀ ਵਿੱਚ ਸਵਾਰ ਕਥਿਤ ਲੁਟੇਰੇ ਨੌਜਵਾਨਾਂ ਸਾਥੀਆਂ ਨਾਲ ਵੱਖ-ਵੱਖ ਸ਼ਹਿਰਾਂ ਵਿੱਚ ਹਥਿਆਰਾਂ ਦੀ ਨੋਕ ਤੇ ਕਰਦੇ ਸੀ ਲੁੱਟ ਦੀ ਵਾਰ ਦਾ ਫਿਰ ਜੜੇ ਬਠਿੰਡੇ ਪੁਲਿਸ ਦੇ ਅੜਿੱਕੇ ਨਿਕਲੀਆਂ ਚੀਕਾ ਉਂਗਲ ਦਿੱਤੇ ਸਾਰੀ ਡਕੈਤੀਆਂ ਦੇ ਰਾਜ ਹੋਰ ਵਾਰ ਦਾ ਤਾਂ ਲਈ ਪੁਲਿਸ ਵੱਲੋਂ ਮਾਨਯੋਗ ਅਦਾਲਤ ਵਿੱਚ ਰਿਮਾਂਡ ਲੈ ਕੇ ਕੀਤੀ ਜਾਵੇਗੀ ਗਹਿਰਾਈ ਨਾਲ ਪੁੱਛ ਕਿ ਬਠਿੰਡੇ ਪੁਲਿਸ ਵੱਲੋਂ ਅੱਜ ਇੱਕ ਲੁਟੇਰਾ ਗਰੋ ਨੂੰ ਗ੍ਰਿਫਤਾਰ ਕੀਤਾ ਹੈ ਜੋ ਕਿ ਦੇਰ ਰਾਤ ਲਕਜ਼ਰੀ ਗੱਡੀ ਦੇ ਸਵਾਰ ਹੋ ਕੇ ਰਾਹਗੀਰਾਂ ਨੂੰ ਹਥਿਆਰਾਂ ਦੀ ਨੋਕ ਤੇ ਲੁੱਟਦਾ ਸੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਸੰਦੀਪ ਭਾਟੀ ਨੇ ਦੱਸਿਆ ਕਿ ਇਹ ਲੁਟੇਰੇ ਗਰੋਹ ਵੱਲੋਂ ਬੀਤੇ ਦਿਨੀ ਲਾਲ ਸਿੰਘ ਵਾਸੀ ਪਿੰਡ ਨਰੂਆਣਾ ਜੋ ਕਿ ਸਬਜ਼ੀ ਦਾ ਕੰਮ ਕਰਦਾ ਹੈ ਨੂੰ ਘੇਰ ਲਿਆ ਅਤੇ ਹਥਿਆਰਾਂ ਦੀ ਨੋਕ ਤੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਪਰ ਲਾਲ ਸਿੰਘ ਵੱਲੋਂ ਲੁਟੇਰੇ ਦੀ ਪਛਾਣ 카ਰਤਿਕ ਸਿੰਘਲਾ ਵੱਜੋਂ ਕੀਤੀ ਗਈ ਕਿਉਂਕਿ ਲਾਲ ਸਿੰਘ ਅਕਸਰ ਹੀ ਉਨ੍ਹਾਂ ਦੀ ਦੁਕਾਨ ਤੋਂ ਸਮਾਨ ਲੈਣ ਜਾਂਦਾ ਸੀ ਪਹਿਚਾਨ ਉਜਾਗਰ ਹੋਣ ਤੇ ਬਾਦ ਲੁਟੇਰੇ ਘਬਰਾ ਗਏ ਅਤੇ ਲੁਟੇਰਾ ਗਰੋਵ ਵਿੱਚ ਸ਼ਾਮਿਲ ਮਾਨਵ ਮੰਡੀ ਵੱਲੋਂ ਘਬਰਾਟ ਵਿੱਚ ਆਪਣੇ ਹੀ ਸਾਥੀ ਦਿਨੇਸ਼ ਕੁਮਾਰ ਨੂੰ ਗੋਲੀ ਮਾਰ ਦਿੱਤੀ ਗਈ। ਗੋਲੀ ਲੰਘਣ ਉਪਰੰਤ ਲੁਟੇਰੇ ਆਪਣੇ ਜ਼ਖਮੀ ਸਾਥੀ ਨੂੰ ਪਜੈਰੋ ਗੱਡੀ ਵਿੱਚ ਲੈ ਕੇ ਫਰਾਰ ਹੋ ਗਏ। ਇਸ ਦੌਰਾਨ ਇਹਨਾਂ ਦੀ ਗੱਡੀ ਬਠਿੰਡਾ ਦੇ ਰਿੰਗ ਰੋਡ ਉੱਪਰ ਹਾਦਸੇ ਦਾ ਸ਼ਿਕਾਰ ਹੋ ਗਈ ਅਤੇ ਲੁਟੇਰਿਆਂ ਨੇ ਮੌਕੇ ਤੇ ਫਰਾਰ ਹੋ ਕੇ ਜ਼ਖਮੀ ਸਾਥੀ ਨੂੰ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ ਪੁਲਿਸ ਵੱਲੋਂ ਅੱਜ ਜਾਂਚ ਉਪਰੰਤ ਇਸ ਚਾਰ ਮੈਂਬਰੀ ਲੁਟੇਰਾ ਗਰੋ ਵਿੱਚੋਂ ਤਿੰਨ ਨੂੰ ਗ੍ਰਿਫਤਾਰ ਕਰ ਲਿਆ ਹੈ ਇਨ੍ਹਾਂ ਕੋਲੋਂ ਦੇਸੀ ਕੱਟਾ ਮਾਰੂ ਹਥਿਆਰ ਅਤੇ ਲੁੱਟੇ ਹੋਏ ਮੋਬਾਈਲ ਦੇ ਨਾਲ-ਨਾਲ ਹੋਰ ਕਾਫੀ ਸਮਾਨ ਬਰਾਮਦ ਕੀਤਾ ਗਿਆ ਜਦੋਂ ਕਿ ਇਹਨਾਂ ਦੇ ਚੌਥੇ ਸਾਥੀ ਦਾ ਇਲਾਜ ਚੱਲ ਰਿਹਾ ਹੈ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਸ ਲੁਟੇਰਾ ਗਰੂ ਖਿਲਾਫ ਪਹਿਲਾ ਵੀ ਕਈ ਮਾਮਲੇ ਦਰਜ ਹਨ ਪੁਲਿਸ ਵੱਲੋਂ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਿਲ ਕੀਤੀ ਜਾਵੇਗੀ ਕਾਲ ਨੰਬਰ 382025 ਨੌਨਦਾਲ ਸਿੰਘ ਸੰਨਪਰੇਸ਼ਨ ਸਿੰਘ ਵਾਸੀ ਨਰਮਣਾ ਨੇ اے 80 ਕਸ਼ਮੀਰ ਸਿੰਘ ਥਾਣਾ ਕਨਾਲ ਕਲੋਨੀ ਪਾਸ ਆਪਣਾ ਬਿਆਨ ਦਰਜ ਕਰਵਾਇਆ ਸੀ ਕਿ ਉਹ ਸਵੇਰ 3 ਵਜੇ ਆਪਣੇ ਪਿੰਡੋਂ ਸਬਜ਼ੀ ਵੇਚਣ ਲਈ ਸਬਜ਼ੀ ਮੰਡੀ ਜਾ ਰਿਹਾ ਸੀ ਜਦੋਂ ਉਹ ਤੇ ਲਾਲ ਨੇ ਚਾਉ ਤੋਂ ਬਾਦਲਪੁਰ ਨੂੰ ਚੜਨ ਲੱਗਾ ਤਾਂ ਪਿੱਛੇ ਇੱਕ ਪਜੈਰੋ ਵਾਈਟ ਰੰਗ ਦੀ ਗੱਡੀ ਆਈ ਜਿਸ ਵਿੱਚ ਚਾਰ ਮੁੰਨੇ ਨੌਜਵਾਨ ਸਵਾਰ ਸਨ ਜਿਹੜੇ ਮਾਰੂਫ ਥਰਾਂ ਲੈਸਨ ਜਦੋਂ ਚਾਰ ਨੌਜਵਾਨ ਉਤਰ ਕੇ ਲਾਲ ਸਿੰਘ ਤੋਂ ਲੁੱਟਖੋ ਕਰਨ ਦੀ ਕੋਸ਼ਿਸ਼ ਕੀਤੀ ਤਾਂ ਲਾਲ ਸਿੰਘ ਨੇ ਉਹਨਾਂ ਨੂੰ ਜੋ ਇੱਕ ਮੰਦਰੀ ਪਛਾਣ 카ਰਤਿਕ ਸਿੰਘਲਾ ਵਜੋਂ ਕੀਤੀ 카ਰਤਿਕ ਸਿੰਘਲਾ ਜੋ ਕਿ ਸਿੰਘਲਾ ਮੈਡੀਕਲ ਏਜੰਸੀ ਗਾਂਧੀ ਮਾਰਕੀਟ ਦਾ ਮਾਲਕ ਹੈ ਕਿਉਂਕਿ ਲਾਲ ਸਿੰਘ ਪਹਿਲਾਂ ਉਦੀ ਨਕਾਨ ਤੇ ਅਕਸਰ ਹੀ ਆਪਣੇ ਪਸ਼ੂਆਂ ਵਾਸਤੇ ਦਵਾਈ ਬੋਡੀ ਬਰਾ ਲੈਣ ਜਾਂਦਾ ਸੀਗਾ ਇਸ ਕਰਕੇ ਦੀ ਪਛਾਣ ਹੋਈ ਤੇ ਮਾਨਵ ਮੰਡੀ ਤੇ ਜਿਹੜਾ 모ਹਿਤ ਤੇ ਜਿਹੜਾ ਦਿਨੇਸ਼ ਇਹ ਵੀ ਦੁਕਾਨ ਤੇ ਹੁੰਦੇ ਸਨ ਏ ਵੀ ਜਦੋਂ ਉਹਨਾਂ ਨੂੰ ਪਛਾਣ ਲਿਆ ਉਹਨਾਂ ਨੇ ਲਾਂਸਿਕ ਨੂੰ ਤੇ ਇੱਕ ਭਰਾਟ ਚਾਗੇ ਇੱਕ ਭਰਾਟ ਚਾਉਂ ਮਤਵਾ ਮਾਨ ਮੈਡੀ ਕੋਲ ਇੱਕ ਦੇਸੀ ਪਸਤੌਨ ਸੀ 12 ਬੁਰ ਕਟਾ ਉਹ ਚੱਲ ਗਿਆ ਉਹ ਜਿਹੜਾ ਦਿਨੇਸ਼ ਦੇ ਪਟੜ ਚ ਲੱਗਾ ਉਸ ਤੋਂ ਬਾਅਦ ਉਸ ਨੂੰ ਦਿਨੇਸ਼ ਨੂੰ ਚੁੱਕ ਕੇ ਇਹ ਉੱਥੋਂ ਭੱਜਣ ਲੱਗੇ ਤਾਂ ਜਿਹੜੀ ਗੱਡੀ ਅਗੇ ਪੱਥਰਾਂ ਟਕਰਾਉਣ ਤੋਂ ਬਾਅਦ ਗੱਡੀ ਦਾ ਟਾਇਰ ਫਟਨ ਕਰਕੇ ਗੱਡੀ ਉੱਥੋਂ ਛੱਡ ਕੇ ਬਾਬਾ ਜੀਵਨ ਸਿੰਘ ਚੌਕ ਵੱਲ ਚਲੇ ਗਏ ਤੇ ਉਸ ਤੋਂ ਬਾਅਦ ਇਹਦੇ ਖਿਲਾਫ ਮੁਕਦਮਾ ਨੰਬਰ 215 ਮਿਤੀ 38 2025 ਅੰਤਰਕਸ਼ਨ 312 300 111 115335 ਬਿジネス ਅਤੇ ਪਚਜਲ ਦੇ ਨਾਟ ਰਮਜਟ ਥਾਣਾ ਕਨਾਲੂ ਦੱਚ ਕੀਤਾ ਗਿਆ ਜਿਸ ਤੋਂ ਬਾਅਦ ਐਸਸੀ ਕਸ਼ਮੀਰ ਸਿੰਘ ਨੇ ਅੱਜ ਨਰੋ ਰੋਡ ਤੇ ਇਹਨਾਂ ਵਿੱਚੋਂ ਕਾਰਤਿਕ ਸਿੰਘ ਲਾ ਮੋਹਿਤ ਅਤੇ ਤੀਸਰਾ ਬੰਦਾ ਜਿਹੜਾ ਸੀਗਾ ਮਾਨਵ ਇਹਨੂੰ ਗ੍ਰਿਫਤਰ ਕਰ ਲਿਆ ਗ੍ਰਿਫਤਰ ਕਰਨ ਤੋਂ ਬਾਅਦ ਜੋ ਪੁੱਛਗਿੱਛ ਕੀਤੀ ਤਿੰਨ ਦੌਰਾਨੇ ਪੁੱਛਗਿੱਛ ਇਹਨਾਂ ਕੋਲੋਂ ਜਿਹੜਾ ਵਰਤੀ ਗੱਡੀ ਸੀ ਜਿਹੜੀ ਵਿੱਚ ਪੀਵੀ02ਸੀਪੀ6750 ਬਰਾਮਦ ਕੀਤੀ ਗਈ ਹੈ ਤੇ ਦੇਸੀ ਪਿਸਤੌਲ 12 ਬੁਰ ਕਟਾ ਇੱਕ ਖੋਲ ਤੇ 8 ਮੋਬਾਈਲ ਫੋਨ ਬਰਾਮਦ ਕੀਤੇ ਗਏ ਜਿਨ੍ਹਾਂ ਵਿੱਚੋਂ 3 ਮੋਬਾਈਲ ਫੋਨ ਖੋਏ ਗਏ ਸੀ ਉਹ ਬਰਾਮਦ ਹੋਏ ਹਨ ਅਤੇ ਪੁੱਛਗਿੱਛ ਤੋਂ ਇਹ ਵੀ ਪਤਾ ਲੱਗਾ ਕਿ ਇਹਨਾਂ ਨੇ ਪਹਿਲਾਂ ਵੀ ਇੱਕ ਵਾਰਦਾਤ ਜਿਹੜੀ ਗਨਪਤੀ ਪੋਲ ਉਪਰ ਕੀਤੀ ਸੀ ਜਿਸ ਵਿੱਚ ਇਹਨਾਂ ਨੇ ਕੋਦੇਪਣ ਦੇ ਕਜੀਮੀਦਾਰ ਤੋਂ 3600 ਰੁਪਏ ਦੀ ਖੋਹ ਕੀਤੀ ਸੀਗੀ ਉਹ ਮੁਕਦਮਾ ਥਾਣਾ ਗਨਾਲ ਕੋਲ ਦਰਜ ਹੈ ਤੇ ਇੱਕ ਵਾਰ ਤਾਂ ਨੇ ਸਦਰ ਵਠਣਾ ਦੇ ਨੇ ਵਿੱਚ ਕੀਤੀ ਸੀ ਜਿਹੜੀ ਚ ਇੱਕ ਐਕਟਿਵਾਂ ਲੇਡੀ ਤੋਂ ਸਵਾਰ ਤੋਂ ਇਹਨਾਂ ਨੇ ਇੱਕ ਚੇਨ ਤੇ ਦੋ ਵਾਲੀਆਂ ਖੋਈਆਂ ਸੀ ਤੇ ਇੱਕਨ ਵਾਰਦਾਤ ਜਿਹੜੀ ਨਥਾਣੇ ਥਾਣੇ ਦੇਰੀ ਵਿੱਚ ਲਹਰਾ ਮਹਬਤ ਫਾਟ ਕੋਲੋਂ 50000 ਰੁਪਏ ਦੇ ਮੋਬਾਈਲ ਦੀ ਖ ਇਨਾਂ ਦੇ ਖਿਲਾਫ ਬੜੇ ਵਾਖੂ ਥਾਣੇ 'ਚ ਮੁਕਦਮੇ ਦਰਜ ਆਏ ਇਹ ਤਕਰੀਬਨ 2 ਮਹੀਨਿਆਂ ਤੋਂ ਵਾਰਦਾਤਾ ਕਰਦੇ ਆ ਰਹੇ ਆ ਤੇ ਰਾਤ ਨੂੰ 11 ਵਜੇ ਤੋਂ ਲੈ ਕੇ 4 ਵਜੇ ਤੱਕ ਇਹ ਵਾਰਦਾਤਾ ਕਰਦੇ ਆ ਇਹਨਾਂ ਨੂੰ ਅੱਜ ਕੱਲ੍ਹ ਮਾਂਡੋ ਅਦਾਲਤ 'ਚ ਪੇਸ਼ ਕਰਕੇ ਰਮਾਂਡ ਹਾਸ ਕਰਕੇ ਹੋਰ ਡਗਾ ਇਹਨਾਂ ਪੁੱਛਗਿੱਛ ਕੀਤੀ ਜਾਵੇ ਸਰ ਇਹ ਚਾਰੋਂ ਇਕੱਠੀ ਵਾਰਦਾਤਾ ਨੂੰ ਅੰਜਾਮ ਦੇਦੇ ਸੀ ਹਾਂਜੀ ਪਿੱਛੇ ਪਿਛਲੇ ਤਕਰੀਬਨ 2 ਮਹੀਨੇ ਤੋਂ ਇਸੇ ਗੱਡੀ 'ਚ ਚਾਰੇ ਇਕੱਠੇ ਵਾਰਦਾਤ ਕਰਦੇ ਸੀ ਜਿਹੜੀ ਗੱਡੀ ਹੈ ਪੁਜਾਰੋ ਇਹਨਾਂ ਦੀ ਖੁੱਤ ਦੀ ਇਹ ਗੱਡੀ ਕਾਰਤਕ ਸਿੰਘਲੇ ਨੇ ਪਿਛੇ 3-4 ਮਹੀਨੇ ਖਰੀਦੀ ਸੀ ਜਿਹੜਾ ਅਸਲਾ ਸੀ ਉਹ ਇਹਨਾਂ ਦਾ ਖੁੱਤ ਹੈ ਅਸਲਾ ਇਹਨਾਂ ਦਾ ਹੈਗਾ ਦੇਸੀ ਪਿਸਤੌਲ ਆ ਬਾਰਾਂਪੁਰ ਕਟਾ ਉਹ ਪਤਾ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਏ ਆ ਤੇ ਇਹਨਾਂ ਕਿਹੜੀਆਂ-ਕਿਹੜੀਆਂ ਮਾਰਦਾਬੰਦੀਆਂ ਕੀਤੀਆਂ ਸਰ ਇੱਕ ਉਹ ਵਿਅਕਤੀ ਜਿਹੜਾ ਜ਼ਖਮੀ ਹੋਇਆ ਉਹਦੇ ਹਾਲਾਤ ਕਿਸ ਤਰ੍ਹਾਂ ਦੇ ਆ ਉਹ ਪਹਿਲਾਂ ਜ਼ਖਮੀ ਹੋਣ ਤੋਂ ਬਾਅਦ ਉਹਨੂੰ ਸਿਵਲ ਹਸਪਤਾਲ ਲੈ ਆਏ ਸੀ ਸਿਵਲ ਹਸਪਤਾਲ ਤੋਂ ਕੋਸਮ ਜਿਹੜੇ ਲਾਜੇ ਠੀਕ ਹੈ ਉਹਨੂੰ ਉਹਨੂੰ ਛੁੱਟੀ ਕਰਾ ਕੇ ਉਹਦੀ ਵੀ ਗ੍ਰਿਫਤਾਰੀ ਪਾਈ ਜਾਵੇ ਸਰ ਇਹ ਗੋਲੀ ਜਿਹੜੀ ਲੱਗੀ ਹੈ ਕਿਸ ਤਰ੍ਹਾਂ ਕਾਰਤਿਕ ਸਿੰਘਲਾ ਨੇ ਡੋਨਿਆ ਡੈਟੀਫਾਈ ਕਰਨਾ ਜਿਹੜਾ ਮਦਈ ਸੀਗਾ ਵੀ ਮੈਨੂੰ ਜਾਣਦਾ ਇੱਕ ਭਰਾੜ ਚਾਗੇ ਭਰਾੜ ਤੋਂ ਜਿਹੜਾ ਮਾਨਮ ਮੈਂਡੀ ਸੀਗਾ ਉਹਦੇ ਪਿਸਤੌਲ ਸੀਗਾ ਲੋਡ ਉਹ ਦੇਸੀ ਪਿਸਤੌਲ ਸੀ ਉਹ ਚੱਲ ਗਿਆ ਉਹਦੇ ਪੱਟ ਚ ਲੱਗੀ ਗੋਲੀ ਸਰ ਜੀ ਇਹ ਵਧੀਆ ਕੰਮ ਕਰ ਰਿਹਾ ਦੇਖੋ ਮੈਡੀਕਲ ਦਾ ਕੰਮ ਕਰ ਰਿਹਾ ਜਾਂ ਫਿਰ ਵੀ ਇਸ ਤਰ੍ਹਾਂ ਦੀਆਂ ਪਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ ਕੀ ਕਾਰਨ ਹੋਇਆ ਹੈਗਾ ਇਹਦਾ ਕਾਰਨ ਇਹ ਹੈ ਵੀ ਇਹਨਾਂ ਦੇ ਖਰਚੇ ਜ਼ਿਆਦਾ ਹੈ ਜਿਹੜਾ ਮੈਡੀਕਲ ਲੱਗਦਾ ਚੱਲ ਰਹੇ ਨੇ ਤਾਂ ਹੁਣ ਥੋੜਾ ਘੱਟ ਨਹੀਂ ਚੱਲ ਰਹੇ ਉਹ ਬੰਦੇ ਚੱਲ ਰਹੇ ਤੋਂ ਉਸ ਕਰਕੇ ਆਪਦੀ ਖਰਚੇ ਦੀ ਪੂਰਤੀ ਕਰਨ ਵਾਸਤੇ ਇਹ ਲੁੱਟਖੋਦੀਆਂ ਵਰਦਾਤਾਂ ਕਰਦੇ ਉਹਦਾ ਅਸੀਂ ਡਾਕ ਟੈਸਟ ਕਰਾਵਾਂਗੇ ਡੋਪ ਦੇ ਵਿੱਚ ਕਲੀਅਰ ਹੋ ਜਾਊਗਾ ਵੀ ਇਹ ਨਸ਼ੇ ਕਰਦੇ ਆ ਕਿ ਨਹੀਂ ਕਰਦੇ ਸਰ ਜਿਵੇਂ ਤੁਸੀਂ ਕਹਿ ਰਹੇ ਹੋ ਇੰਨੀ ਵਾਰ ਦਾ ਤੁਹਾਨੂੰ ਇਹ ਅੰਜਾਮ ਦੇ ਚੁੱਕੇ ਆ ਪਰ ਹਜੇ ਤੱਕ ਬਟਿੰਡਾ ਪੁਲਿਸ ਨੂੰ ਇਹਦਾ ਪਤਾ ਨਹੀਂ ਚੱਲਿਆ ਮੈਨੂੰ ਨਹੀਂ ਪਤਾ ਤਾਂ ਚਲ ਜੋ ਪਤਾ ਲੱਗ ਗਿਆ ਫੇਰੀ ਫੜੇ ਗਿਆ ਕਿ ਪਿੱਛੇ ਸਾਡੀ ਪਾਰਟੀਆਂ ਲੱਗੀਆਂ ਹੋਈਆਂ ਇਸੇ ਨਾਲ ਸਾਨੂੰ ਧਿਆਨ ਸੀ ਕਿ ਵਾਈਟਵਾਂ ਦੀ ਗੱਡੀ ਵਾਰਦਾਤ ਕਰਦੀ ਹੈ ਸਰ ਲੋਖੜ ਤੋਂ ਬਸ ਵੀ ਆਪਸ ਚੰਦੇ ਦੀ ਲੜਾਈ ਵੀ ਹੋਈ ਹੈ ਇਸ ਕਰਕੇ ਫੜੇ ਨੇ ਨਹੀਂ ਲੜਾਈ ਨਹੀਂ ਕੋਈ ਹੋਈ ਇਹਨਾਂ ਦੀ ਲੜਾਈ ਨਹੀਂ ਹੋਈ ਉਹਦਾ ਉਦਰਤੀ ਤੌਰ ਤੇ ਨਹੀਂ ਬਹਿਸਵਾਜ ਵੀ ਨਹੀਂ ਹੋਈ ਉਹ ਘਪਰਾਣ ਦੇ ਵਿੱਚੋਂ ਉਹਨਾ ਪਿਸਟਲ ਚੱਲ ਗਿਆ ਕੀ ਲੱਗਦਾ ਸਰ ਹੋਰ ਵੀ ਕਿਸੇ ਵਿਅਕਤੀਆਂ ਦੀ ਰਿਪੋਰਟ ਮੈਂ ਕਰ ਸਕਦੀ ਆ ਚੈੱਕ ਕਰਦੇ ਆ ਤਫੀਸ਼ ਦੇਖਾਂਗੇ ਜੇ ਕੋਈ ਹੋਰ ਬੰਦੇ ਮਾਮਲੇ ਨੂੰ ਦਰਜ ਕਰਾਂਗੇ ਸਰ ਇਸ ਤੋਂ ਇਲਾਵਾ ਤੁਸੀਂ ਕਹਿ ਰਹੇ ਬੰਦੇ ਜਿਹੜੇ ਵਾਪਕ ਕੰਨੇ ਮਾਮਲੇ ਦਾ ਦਿਸੀ ਇਸ ਦੇ ਵਾਵਾ ਬਰਨਾਲਾ ਕੋਈ ਜੀਡਪੋਟ ਤੋਂ ਮਾਮਲਾ ਦਰਜ ਹੈ ਦਾ ਉਹ ਅਸੀਂ ਉਹਨਾਂ ਨੂੰ ਮੈਸੇਜ ਕਰਾਵਾਂਗੇ ਕਿਉਂਕਿ ਵੀ ਅਸੀਂ ਬੰਦੇ ਅਰੈਸਟ ਕੀਤੇ ਸਮਗਤ ਵਿੱਚ ਜੇ ਉਹਨਾਂ ਦੇ ਉੱਥੇ ਮਾਮਲੇ ਦਰਜ ਹੋ ਤਾਂ ਉਹਨਾਂ ਨੂੰ ਪ੍ਰੋਕਿਊਰਮੈਂਟ ਤੇ ਲੈ ਜਾਣਗੇ ਜੀ ਤੇ ਸਾਰੇ ਆਪਣਾ ਜਿਵੇਂ ਕਰਕੇ ਨੈਸ਼ਨਲ ਕਰਨ ਦੀ ਗੱਲ ਦੀ ਸੀ ਨਹੀਂ ਉਹ ਅਸੀਂ ਚੈੱਕ ਕਰਾਂਗੇ ਡਾਕ ਪੜਾਵਾਂਗੇ ਡਾਕ ਚ ਕਲੀਅਰ ਹੋਊਗਾ ਜੇ ਨਸ਼ਾ ਕਰ ਦਿੱਤਾ ਉਹਦੇ ਐਡ ਕਰੂਗਾ ਜਮਕੇ ਬਾਜੂ ਵਿੱਚ ਸਰੀ ਵਾਰਦਾਤਾਂ ਰਾਤ ਨੂੰ ਹੀ ਇੰਜਾਮ ਦਿੰਦੇ ਸੀ ਹਾਂਜੀ ਇਹ ਰਾਤ ਨੂੰ 11 ਵਜੇ ਨਿਕਲਦੇ ਸੀ ਚਾਰੇ ਇਕੱਠੇ ਹੋ ਕੇ ਪਜਾਰੋ ਗੰਡੀ ਚ ਤੇ ਸਵੇਰੇ 4-5 ਵਜੇ ਵਾਪਸ ਆ ਜਾਂਦੇ ਸੀ ਜਿਵੇਂ ਤਰ ਬਰਨਾਲਾ ਏਰੀਆ ਮਾਨਸਾ ਫਰੀਦਕੋਟ ਕੋੜ ਪੂਰਾ ਫੋਜਪੁਰ ਉਥੋਂ ਦੇ ਵੀ ਇਹ ਵਾਰਦਾਤਾਂ ਕਰਕੇ ਆਏ ਜਿਹੜੀ ਇਹ ਵਾਰਦਾਤ ਨੂੰ ਇੰਜਾਮ ਦਿੱਤਾ ਹੈ ਕਿੰਨੇ ਕ ਵਜੇ ਦਾ ਟਾਈਮ ਸੀਗਾ ਇਹ ਤਕਰੀਬਨ 3:30 ਵਜੇ ਦਾ ਟਾਈਮ ਸੀਗਾ ਮਾਰਨਿੰਗ ਦਾ ਤੇ ਜਿਹੜਾ ਮੈਡੀਕਲ ਸਟੋਰ ਹੈਗਾ ਇਹ ਕਿਸੇ ਸੀ ਨਾ ਇਹ ਗਾਂਧੀ ਮਾਰਗ 'ਜਸ ਸਿੰਘਲਾ ਮੈਡੀਕਲ ਏਜੰਸੀ' ਉਹਦਾ ਮਾਲਕ ਸੀ ਉਹਦਾ ਮਾਲਕ ਹੈ ਉਹ ਵੀ ਕਹਿੰਦੇ ਮੈਂ ਕਹਿੰਦਾ ਉਹਦਾ ਕੰਮ ਕਾਟ ਕਟਚੜਾ ਦੇ ਇਸ ਦਾ ਕਿਸ ਬਲਬ ਅੱਜ ਕੰਮ ਘਟ ਜਾਂਦਾ ਆਪਦੇ ਖਰਚੇ ਦੀ ਪੂਰਤੀ ਕਰਨ ਵਾਸਤੇ ਲੁੱਟਕੋ ਕਰਦੇ ਤੇ ਅੱਜ ਇਹ ਪੇਸ਼ ਕੀਤਾ ਹੋਰ ਨੂੰ ਕੱਲ ਨੂੰ ਕਰਾਂਗੇ ਮਾਂ ਜੋ ਗਦਾਰ ਸਿੱਖ ਇਹ ਕਰ ਮਾਂ ਪੁਲਿਸ ਮੰਡ ਤੇ ਮਾਂ ਆਪਸ ਮੰਡ ਲਾਉਂਗਾ